ਕਾਰਵਾਈ ਕਰ ਰਹੇ ਆ ਵੀ ਕੀ ਕਾਰਵਾਈ ਹੋਏਗੀ। ਬਾਕੀ ਮੁਲਾਜ਼ਮ ਹੈਗੇ ਅੰਦਰ, ਉਸ ਤੋਂ ਬਾਅਦ ਪਤਾ ਲੱਗੇਗਾ। ਅੰਦਰ ਇੱਕ ਮੇਰਾ ਬ੍ਰਦਰ ਗਿਆ ਹੋਇਆ। ਹਾਂਜੀ, ਇੱਕ ਵਾਰ ਫਿਲਹਾਲ ਉਹੀ ਗਏ ਆ। ਜਿਹੜਾ ਮੇਰੇ ਬ੍ਰਦਰ ਦੀ ਬੇਟੀ ਹੈ, ਉਹ ਚੰਡੀਗੜ੍ਹ ਗਿਆ ਹੋਇਆ ਸੀ, ਆਪ ਮੁਲਾਜ਼ਮ ਹੈ ਵੈਸੇ ਉਹ, ਤੇ ਉਹ ਹਾਲੇ ਪਹੁੰਚ ਨਹੀਂ ਸਕਿਆਗਾ ਤੇ ਉਹੀ ਗਏ ਅੰਦਰ। ਹਾਲੇ ਕਾਰਨ ਕੁਝ ਨਹੀਂ ਦੱਸਿਆ ਹਾਲੇ ਤੱਕ ਤਾਂ ਕੋਈ ਸਾਨੂੰ ਤਾਂ ਕੋਈ ਗੱਲਬਾਤ। ਸਾਨੂੰ ਤਾਂ ਇੰਨਾ ਫੋਨ ਗਿਆ, ਮੇਰੇ ਬ੍ਰਦਰ ਦਾ ਫੋਨ ਆਇਆ ਵੀ ਗੁੜੀਆ ਨੂੰ ਅਟੈਕ ਹੋ ਗਿਆ।
ਤੁਹਾਨੂੰ ਕਿੰਨੇ ਟਾਈਮ ਹੋ ਗਿਆ ਇੱਥੇ ਖੜੇ ਨੂੰ?
ਤਕਰੀਬਨ 1 ਘੰਟਾ ਹੋ ਗਿਆ ਜੀ। ਗੇਟ ਕਹਿ ਰਹੇ ਆ ਵੀ ਅਸੀਂ ਜਿਹੜਾ ਹੈਗਾ ਵੀ ਸਾਨੂੰ ਮਨਾ ਕੀਤਾ ਹੋਇਆ ਗੇਟ।
ਨਹੀਂ, ਤੁਹਾਨੂੰ ਅਟੈਕ ਦੱਸਿਆ ਗਿਆ?
ਹਾਂ, ਅਟੈਕ ਦੱਸਿਆ ਵੀ ਅਟੈਕ ਹੋਇਆ।
ਮੈਨੇਜਮੈਂਟ ਤਾਂ ਇਹ ਗੱਲ ਕਹਿ ਰਹੀ ਹੈ ਵੀ ਖੁਦਕੁਸ਼ੀ ਕੀਤੀ ਹੈ।
ਨਹੀਂ ਜੀ, ਹਾਲੇ ਤੱਕ ਸਾਨੂੰ ਨਹੀਂ ਇਸ ਬਾਰੇ ਬਿਲਕੁਲ ਹੀ ਧਿਆਨ ਗਾ।
ਉਮਰ ਕਿੰਨੀ ਹੈ?
ਤਕਰੀਬਨ 19-20 ਸਾਲ ਦੀ ਹੋਏਗੀ।
ਤੁਹਾਨੂੰ ਇਤਲਾਹ ਕਿਵੇਂ ਪਤਾ ਲੱਗੀ?
ਮੇਰੇ ਬ੍ਰਦਰ ਨੇ ਚੰਡੀਗੜ੍ਹੋਂ ਉਹ ਸੀਗਾ, ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੈਨੂੰ ਇੱਥੋਂ ਫੋਨ ਗਿਆ ਉਹਨਾਂ ਨੂੰ। ਤਲਵੀਨ ਕੌਰ, ਹਾਂਜੀ। ਹਾਂ, ਲੋਕਲ ਹੀ ਹੈ ਇੱਥੇ।
ਹੋਸਟਲ 'ਚ ਹੈਗਾ ਮੈਨੇਜਮੈਂਟ 'ਚ। ਸਾਨੂੰ ਫੋਨ ਆਇਆ ਸੀ ਹੋਸਟਲ ਵਾਲਿਆਂ ਦਾ, ਮੈਨੂੰ ਮੈਡਮ ਦਾ। ਅਸੀਂ ਸਾਰੀ ਮੈਨੇਜਮੈਂਟ ਇੱਥੇ, ਸਾਡੇ ਇੱਕ ਸਭਾ ਦੇ ਮੈਂਬਰ ਦਾ ਭੋਗ ਚੱਲ ਰਿਹਾ ਸੀ ਵੀਰ ਭਵਨ ਦੇ ਵਿੱਚ, ਹਰੀਸ਼ ਮਹੇਸ਼ਵਰੀ ਜੀ ਦਾ। ਅਸੀਂ ਉੱਥੇ ਆਏ ਸੀ, ਬਾਈ ਚਾਂਸ ਅਸੀਂ ਉੱਥੇ ਸਾਰੇ ਇੱਥੇ ਆ ਗਏ। ਇਨ ਦਾ ਮੀਨ ਟਾਈਮ SHO ਸਾਹਿਬ ਉਹ ਆ ਗਏ, ਤਾਂ ਅਸੀਂ ਮੈਨੇਜਮੈਂਟ ਉਹ ਸਾਰੀ ਬਾਹਰ ਖੜੇ ਆ। ਉਹ ਉਹਨਾਂ ਦੇ ਰਿਲੇਟਿਵਸ ਨੂੰ ਲੈ ਕੇ ਅੰਦਰ ਬੈਠੇ ਆ। ਹਾਲੇ ਤੱਕ ਸਾਈਟ ਨਹੀਂ ਦੇਖੀ ਉਹਨਾਂ ਨੇ ਜਾ ਕੇ, ਲੜਕੀ ਦੇ ਕਮਰੇ 'ਚ ਨਹੀਂ ਗਏ। ਅਸੀਂ ਵੀ ਹਲੇ ਬਾਹਰ ਖੜੇ ਆ।
ਹੁਣ ਤੱਕ ਤੁਹਾਨੂੰ ਕੀ ਸਮਝ ਆਇਆ?
ਸਾਨੂੰ ਜਿਵੇਂ ਉਹਨਾਂ ਨੇ ਦੱਸਿਆ ਵੀ ਕਿਸੇ ਬੇਟੀ ਨੇ ਸਾਡੀ ਕੋਲ, ਜਿਹੜੀ ਹੋਸਟਲ ਦੀ ਸਟੂਡੈਂਟ ਹੈ, ਉਹਨੇ ਸੁਸਾਈਡ ਕਰ ਲਿਆ ਹੈਗਾ। ਹਾਂ।
ਕਿਸ ਤਰੀਕੇ ਨਾਲ ਕੀਤਾ?
ਨਹੀਂ, ਸਾਨੂੰ ਹਲੇ ਨਾ ਉਹ ਆਪ ਗਏ ਨਾ ਸਾਨੂੰ ਜਾਣ ਦਿੱਤਾ ਹਲੇ।
ਹੋਸਟਲ ਦੀ ਸਟੂਡੈਂਟ?
ਹੋਸਟਲ ਦੀ ਸਟੂਡੈਂਟ ਹੈ, 17 ਨੰਬਰ ਕਮਰੇ 'ਚ। ਉਹਦੇ ਫਾਦਰ ਸੈਕੰਡ ਈਅਰ ਦੀ ਹੈ। ਉਹਦਾ ਪਰਸੋਂ ਪੇਪਰ ਹੋ ਕੇ ਚੁੱਕਿਆ ਹੈਗਾ, ਹਲੇ ਹੁਣ 2 ਦਿਨ ਬਾਅਦ ਫੇਰ ਪੇਪਰ ਸੀ। ਉਹਦੇ ਫਾਦਰ ਸਰਵਿਸ ਕਰਦੇ ਹੈ ਲੁਧਿਆਣੇ। ਇਹ ਦੱਸ ਰਿਹਾ ਉਹਨਾਂ ਦੇ ਬ੍ਰਦਰ ਹੈ, ਉਹਦੇ ਬਾਰੇ ਡਿਟੇਲ ਤਾਂ ਸ਼ਾਇਦ ਫੈਮਿਲੀ ਨੂੰ ਇਹਨਾਂ ਨੂੰ ਜ਼ਿਆਦਾ ਪਤਾ ਹੋਊਗੀ। ਰੂਪ ਸਿੰਘ ਜੀ ASI women cell 'ਚ ਲੁਧਿਆਣੇ। ਮਦਰ ਉਹਨਾਂ ਦੇ ਆ ਚੁੱਕੇ ਆ। ਉਹਨਾਂ ਦੇ ਇੱਕ ਦੂਜੀ ਬੇਟੀ ਜਿਨ੍ਹਾਂ ਨੂੰ ਮੈਰਿਡ ਹੈ, ਉਹ ਵੀ ਆ ਚੁੱਕੇ ਆ। ਉਹਨਾਂ ਦੇ ਮਕਾਨ 'ਚ ਜਿਹੜੇ ਕਿਰਾਏਦਾਰ ਹੈ ਪੰਜ ਛੇ ਜਣੇ, ਉਹ ਵੀ ਆ ਚੁੱਕੇ ਆ। ਇੱਕ ਦੋ ਹੋਰ ਰਿਲੇਟਿਵ ਹੈ, ਅੱਠ ਨੌ ਰਿਲੇਟਿਵ ਹੈ, ਉਹ ਬੈਠੇ ਆ, ਉਹਨਾਂ ਨਾਲ ਪੁਲਿਸ ਪੁੱਛਗਿੱਛ ਕਰ ਰਹੀ। ਨਹੀਂ, ਸਾਨੂੰ ਤਾਂ ਹੁਣੇ ਭੋਗ ਤੇ ਆਏ ਸੀ, ਮੈਂ ਹੁਣੇ ਫੋਨ ਮਿਲਿਆ ਸੀਗਾ। ਸੁਸਾਈਡ ਬੱਚੇ ਜਿਵੇਂ ਦੱਸ ਰਹੇ ਜਿਹੜੇ ਨਾਲ ਵਾਲੇ ਸੀ, ਰਾਤ ਉਹਨਾਂ ਨਾਲ ਉਹਨੂੰ ਰੋਟੀ ਵੀ ਖਾਧੀ ਹੈ, ਡਿਨਰ ਕੀਤਾ ਹੈ, ਆਈਸਕ੍ਰੀਮ ਖਾਧੀ ਹੈ, ਸਭ ਕੁਝ ਕੀਤਾ ਹੈਗਾ। ਉਹ ਸਵੇਰੇ ਜਦੋਂ ਜਾਣ ਲੱਗੇ, ਉਹ ਨੌਕ ਕਰਕੇ ਗਏ, ਉਹਨੇ ਗੇਟ ਨਹੀਂ ਖੋਲ੍ਹਿਆ ਗਾ ਲੜਕੀ ਨੇ। ਉਹ ਦੁਬਾਰਾ ਜਾ ਕੇ ਪੜ੍ਹਦੇ, ਪੇਪਰਾਂ ਚੱਲਦੇ, ਸਾਰੇ ਪੜ੍ਹਦੇ ਹੁੰਦੇ। ਫਿਰ ਆ ਕੇ ਜਦੋਂ ਲੰਚ ਟਾਈਮ ਤੇ ਗਏ ਤਾਂ ਉਹਨੇ ਨਹੀਂ ਖੋਲ੍ਹਿਆ। ਫਿਰ ਉਹਨਾਂ ਨੇ ਸਾਈਡ ਤੋਂ ਜਾ ਕੇ ਵਿੰਡੋ ਦੇਖਿਆ, ਤਾਂ ਉਹ ਉਹਨਾਂ ਮੁਤਾਬਿਕ ਵੀ ਉਹ ਹੈਂਗ ਹੋ ਰਹੀ ਹੈ, ਤਾਂ ਉਹੀ ਉਹਦੀ ਇਨਫੋਰਮੇਸ਼ਨ ਦਿੱਤੀ। ਪਰ ਹਲੇ ਤੱਕ ਉਹਨਾਂ ਨੇ ਜਾ ਕੇ ਉੱਥੇ ਉਹ ਕਮਰੇ ਲੋਕਲ ਹੈ, ਭਗਵਤੀ ਇਨਕਲੇਵ ਦੇ ਹੈ, ਬਟ ਉਹ ਕਿਉਂਕਿ ਸਰਵਿਸ ਕਰਦੇ ਆ ਤੇ ਇਸ ਕਰਕੇ ਪਿਛਲੇ ਸਾਲ ਤੋਂ ਇੱਥੇ ਹੀ ਰਹਿ ਰਹੀ ਹੈ ਬੇਟੀ ਹੋਸਟਲ 'ਚ ਭਗਵਤੀ ਇਨਕਲੇਵ ਦੀ।
ਵੀਰ ਜੀ, ਕੀ ਨਾਮ ਹੈ ਤੇ ਕਿਹੜੀ ਸੰਸਥਾ ਤੁਹਾਡੀ?
ਮੇਰਾ ਨਾਮ ਵਿੱਕੀ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਦਾ ਮੈਂਬਰ ਹੈ ਜੀ।
ਇੱਕ ਲੜਕੀ ਨੂੰ ਲੈ ਕੇ ਆਏ ਹੋ, ਕੀ ਗੱਲ ਹੋਇਆ, ਕਿੱਥੇ ਹੋਇਆ?
ਇਹ SSD girl college ਸੀਗਾ ਜੀ। ਅੰਦਰ ਇਹਨਾਂ ਦਾ ਪਰਸੋਂ ਪੇਪਰ ਸੀਗਾ, ਇੱਕ ਪੇਪਰ ਦੇ ਚੁੱਕੇ ਸੀਗੇ। ਅੰਦਰ ਜਿਵੇਂ ਸਾਨੂੰ ਦੱਸਣ ਮੁਤਾਬਕ ਆਇਆ ਵੀ ਅੰਦਰ ਇਹਨਾਂ ਨੇ ਸੁਸਾਈਡ ਕੀਤਾ ਸੀਗਾ ਜੀ।
ਕਾਹਦੇ ਨਾਲ ਦੱਸਿਆ, ਕਿਸ ਤਰ੍ਹਾਂ ਸੁਸਾਈਡ ਕੀਤਾ?
ਇਹ ਪੱਖੇ ਨਾਲ ਸੀਗਾ ਜੀ।
ਅੱਛਾ, ਵੀ ਫਾਹਾ ਲਿਆ ਗਿਆ?
ਹਾਂਜੀ।
ਕਿੰਨੀ ਕੁ ਉਮਰ ਲੱਗ ਰਹੀ ਹੈ ਕਿ ਬੱਚੇ ਦੀ?
ਉਮਰ ਇਹਦੀ 20-22 ਸਾਲ ਹੀ ਹੈ ਜੀ, ਕੋਈ ਜ਼ਿਆਦਾ ਉਮਰ ਵੀ ਨਹੀਂ।
ਤੁਹਾਡੇ ਵੱਲੋਂ ਉਤਾਰਿਆ ਗਿਆ ਕਿ ਪਹਿਲਾਂ ਉਤਾਰ ਲਿਆ?
ਨਹੀਂ, ਪਹਿਲਾਂ ਉਤਾਰ ਲਿੱਤਾ ਸੀਗਾ ਜੀ।
ਹੋਸਟਲ ਦੇ ਵਿੱਚ ਸਟੂਡੈਂਟ ਸੀਗੀ, BA part 2 ਦੀ ਲੜਕੀ ਇੱਕ, ਉਹਨੇ ਸੁਸਾਈਡ ਕੀਤਾ ਕੱਲ ਰਾਤ ਦੇ ਵਿੱਚ।
ਹਾਂਜੀ। ਅੱਛਾ ਜੀ।
ਕੱਲ ਰਾਤ?
ਨਹੀਂ, ਆ ਰਾਤ ਜਿਹੜੀ ਲੰਘੀ ਹੈ ਰਾਤ ਮਤਲਬ ਸੁਸਾਈਡ ਕੀਤਾ।
ਅੱਛਾ ਜੀ। ਤੇ ਇਹ ਕੀ ਕਾਰਨ ਕੀ ਰਹੇ ਜੀ, ਕੁਝ ਪਤਾ ਲੱਗਿਆ? ਜਿਹੜੀ ਲੜਕੀ ਹੈ ਕਿੱਥੇ ਦੀ ਰਹਿਣ ਵਾਲੀ ਸੀ, ਕੀ ਨਾਮ ਆ ਉਹਨਾਂ ਦਾ?
ਨਹੀਂ, ਇਹ ਕਾਰਨ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੀ।
ਅੱਛਾ ਜੀ।
ਬਾਕੀ ਲੜਕੀ ਹੈ ਜੋ ਲੋਕਲ ਹੀ ਇੱਥੋਂ ਦੀ ਰਹਿਣ ਵਾਲੀ ਆ।
ਅੱਛਾ ਜੀ।
ਕਿੰਨੀ ਕੀ ਉਮਰ ਹੈ ਜੀ?
ਬੱਚੀ ਆ BA part 2 ਦੀ ਸਟੂਡੈਂਟ ਆ।
ਸਰ, ਗੱਲ ਕਰੀਏ ਤਾਂ ਜਿਸ ਤਰ੍ਹਾਂ ਹੁਣ ਦੁਪਹਿਰ ਦਾ ਵੇਲਾ ਹੋ ਚੁੱਕਿਆ, ਕੀ ਗੱਲ ਕਾਲਜ ਪ੍ਰਬੰਧਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਇੰਨਾ ਟਾਈਮ ਬੀਤ ਗਿਆ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਰਾਤ ਦੀ ਘਟਨਾ ਇਹ?
ਨਹੀਂ, ਇਹਨਾਂ ਨੂੰ ਪਤਾ ਲੱਗ ਗਿਆ ਸੁਬਾਹ, ਜਦੋਂ ਵੀ ਪਤਾ ਲੱਗਿਆ ਉਸ ਵੇਲੇ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ, ਅਸੀਂ ਆ ਕੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹਾਂਜੀ, ਨਹੀਂ ਟਾਈਮ ਬੜਾ ਹੋ ਗਿਆ ਜੀ, 4 ਵਜਣ ਵਾਲੇ।
ਕੋਈ ਕਾਰਨਾਂ ਦਾ ਪਤਾ ਲੱਗਿਆ ਹੈ?
ਉਹ ਹੋਸਟਲ ਦੇ ਕਮਰੇ ਵਿੱਚ ਰਹਿ ਰਹੀ ਸੀਗੀ। ਇਸ ਤਰ੍ਹਾਂ ਤਾਂ ਕਿਸੇ ਦੇ ਬੱਚੇ ਪੇਪਰ ਚੱਲ ਰਹੇ ਆ, ਡਿਸਟਰਬ ਨਹੀਂ ਨਾ ਕੀਤਾ ਜਾਂਦਾ।
ਅੱਛਾ। ਅੱਛਾ ਜੀ।
ਜਦੋਂ ਵੀ ਇਹਨਾਂ ਨੇ ਨਹੀਂ ਆਈ ਤਾਂ ਫਿਰ ਇਹਨਾਂ ਨੇ ਬੂਹਾ ਵਗੈਰਾ ਖੜਕਾਇਆ ਹੋਣਾ।
ਅੱਛਾ ਜੀ। ਇਹਨਾਂ ਨੇ ਇਕੱਲੇ ਹੀ ਰਹਿ ਰਹੇ ਸੀ ਜਾਂ ਨਾਲ ਵੀ ਕੋਈ ਸਾਥੀ ਵੀ ਸੀਗੇ, ਜੇ ਕੁਝ ਗੱਲ ਸਾਹਮਣੇ ਆਈ ਹੋਵੇ?
ਨਹੀਂ, ਇਹ ਇੱਕ ਕਮਰੇ 'ਚ ਦੋ ਸਟੂਡੈਂਟ ਰਹਿੰਦੇ ਆ, ਪਰ ਦੂਸਰੀ ਲੜਕੀ ਹੈ ਜੋ ਉਹ ਛੁੱਟੀ ਗਈ ਹੋਈ ਆ।
ਕੋਈ
ਅੱਛਾ ਜੀ।
ਉਹ ਨਹੀਂ, ਕੋਈ ਸੁਸਾਈਡ ਨੋਟ ਨਹੀਂ ਮਿਲਿਆ ਹਾਲੇ ਤੱਕ।
ਸੁਸਾਈਡ ਨੋਟ ਵਗੈਰਾ ਕੁਛ ਹੋ ਮਿਲਿਆ?
ਅੱਛਾ, ਇਹ ਲੜਕੀ ਦੇ ਪਿਤਾ ਕੀ ਕਰਦੇ ਆ ਜੀ?
ਲੜਕੀ ਦੇ ਪਿਤਾ ਸਰਕਾਰੀ ਨੌਕਰੀ ਕਰਦੇ ਆ, ਮੁਲਾਜ਼ਮ ਹੈਗੇ ਆ।
ਅੱਛਾ ਜੀ। ਤੇ ਜਿਹੜਾ ਪੇਰੈਂਟਸ ਇਹ ਲੜਕੀ ਦੇ ਹੈਗੇ ਆ, ਉਹ ਕਹਿ ਰਹੇ ਨੇ ਵੀ ਸਾਨੂੰ ਸਿਰਫ ਇਹ ਦੱਸਿਆ ਗਿਆ ਵੀ ਉਹਨਾਂ ਨੂੰ ਲੜਕੀ ਨੂੰ ਅਟੈਕ ਹੋਇਆ।
ਕਾਹਦੇ ਉੱਤੇ ਮੁਲਾਜ਼ਮ ਹੈ?
ਨਹੀਂ, ਇਹ ਗੱਲ ਮੈਨੂੰ ਨਹੀਂ ਪਤਾ ਹੈਗਾ, ਇਹ ਕਾਲਜ ਪ੍ਰਬੰਧਕਾਂ ਨੂੰ ਪਤਾ ਵੀ ਕੀ ਦੱਸਿਆ ਉਹਨਾਂ ਨੇ।
ਹਾਂਜੀ, ਉਹਨਾਂ ਨੂੰ ਇਹ ਕਹਿ ਕੇ ਸੱਦਿਆ ਗਿਆ ਵੀ ਤੁਹਾਡੀ ਲੜਕੀ ਨੂੰ ਅਟੈਕ ਆਇਆ ਹੈਗਾ, ਤੁਸੀਂ ਜਲਦ ਤੋਂ ਜਲਦ ਜਿਹੜੇ ਹੈਗਾ ਕਾਲਜ ਪਹੁੰਚੋ।
ਇਹ ਤਾਂ ਜਵਾਬ ਮੈਂ ਤੁਹਾਨੂੰ ਦੇ ਚੁੱਕਿਆ।
ਹਾਂਜੀ,
ਮਤਲਬ ਘਰ ਦੇ ਸਦੱਸਿਆਂ ਨੂੰ ਇੰਨੀ ਲੇਟ ਤਲਾਹ ਦਿੱਤੀ ਗਈ ਹੈ ਜੀ?
ਨਹੀਂ, ਜਦੋਂ ਅਸੀਂ ਆਏ ਆ ਘਰ ਦੇ ਸਦੱਸਿਆ ਉਸੇ ਵਕਤ ਇੱਥੇ ਆ ਚੁੱਕੇ ਸੀਗੇ।
ਠੀਕ ਹੈ ਜੀ।
ਠੀਕ ਹੈ।